ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਪੰਜਾਬੀਓ ਠੀਕ ਠਾਕ ਹੋ? ਤੇ ਮੈਂ ਜਿਹੜੀ ਗੱਲ ਕਲੀਅਰ ਕਰਨ ਆਇਆ, ਤਕਰੀਬਨ ਤਕਰੀਬਨ ਸਾਰੇ ਪਾਸੇ ਜੋ ਵੀਡੀਓ ਵਾਇਰਲ ਹੋਈ ਆ ਆਪਣੇ ਅਵਤਾਰ ਸਿੰਘ ਖੰਡਾ, ਭਾਈ ਅਵਤਾਰ ਸਿੰਘ ਖੰਡਾ ਜੀ ਦੀ ਮਾਤਾ ਜੀ ਦੀ, ਤਕਰੀਬਨ ਸਾਰਿਆਂ ਨੇ ਸੁਣ ਲਈ ਹੋਣੀ ਆ। ਉਹੀ ਟੌਪਿਕ ਦੇ ਉੱਤੇ ਮੈਂ ਗੱਲ ਕਰਨ ਆਇਆ ਵੀ ਭਾਈ ਜਿਹੜੇ ਡਿਜੀਟਲ ਮੰਗਤੇ ਨੇ, ਜਿਹੜੇ ਡਿਜੀਟਲ ਯੋਧੇ ਨੇ ਅੰਮ੍ਰਿਤਪਾਲ ਦੇ, ਜਿਹੜੀ ਉਹਦੀਆਂ ਪੋਸਟਾਂ ਸ਼ੇਅਰ ਕਰ ਕਰਕੇ ਜਿੱਧਰ ਨੂੰ ਹਵਾ ਚੱਲਦੀ ਹੁੰਦੀ ਆ ਉੱਧਰ ਨੂੰ ਬਹਿ ਜਾਂਦੇ ਨੇ ਵੀ ਚਾਰ ਜੇ ਕੋਈ ਚੰਗੀਆਂ ਚੀਜ਼ਾਂ ਇਹਦੇ ਬਾਰੇ ਬੋਲਾਂਗੇ ਤਾਂ ਸਾਨੂੰ ਲਾਈਕ ਵਿਊ ਆਊਗਾ। ਉਹਨਾਂ ਲਈ ਇੱਕ ਬੇਨਤੀ ਆ ਵੀ ਭਾਈ ਜਿਹੜੀ ਉਹ ਵੀਡੀਓ ਬਾਹਰ ਆਈ ਆ, ਹੁਣ ਇੱਕ ਕਲਿੱਪ ਬਾਹਰ ਆਇਆ, ਉਹ ਹਲੇ ਬਹੁਤ ਛੋਟਾ ਕਲਿੱਪ ਆ, ਹਲੇ ਬੜਾ ਵੀ ਆਊਗਾ, ਉਹ ਬੜਾ ਵੀ ਆਊਗਾ। ਪੂਰੇ ਰੀਝ ਨਾਲ ਕਰਾਂਗੇ, ਇੰਜਣ ਜਾਣ ਲੱਗੇ ਹੋਏ ਆ ਵੀ ਨਾਲੇ ਪਤਾ ਲੱਗੂ ਸੰਗਤ ਦੇ ਵਿੱਚ। ਇਹੀ ਗੱਲ ਮੈਂ ਕਹਿਣੀ ਆ ਵੀ ਭਾਈ ਦੋ ਤਿੰਨ ਚੀਜ਼ਾਂ ਇਕੱਠੀਆਂ ਹੋ ਚੁੱਕੀਆਂ ਨੇ। ਇੱਕ ਤਾਂ ਜਿਹੜਾ ਤੁਸੀਂ ਕਹਿੰਦੇ ਵੀ ਯੋਧੇ ਦੀਆਂ ਆਡੀਓ ਜਿਹੜੀਆਂ ਬਾਹਰ ਆਈਆਂ ਨੇ ਪਹਿਲਾਂ ਵਾਲੀਆਂ, ਤੇ ਹੁਣ ਇੱਕ ਰਹਿੰਦੀ ਖੁੰਦੀ ਜਿਹੜੀ ਮਾਤਾ ਜੀ ਨੇ ਆਪਣੀ ਆ ਕੇ ਕਸਰ ਕੱਢਤੀ ਉਹ ਵੀ ਉਹਦੀ। ਇਹ ਚੀਜ਼ ਮੈਂ 3 ਮਹੀਨੇ ਪਹਿਲਾਂ ਮੈਂ ਔਨ ਰਿਕਾਰਡ ਪਿਆ ਹਲੇ ਵੀ ਇਸ ਟਾਈਮ। ਜੇ ਤੁਸੀਂ ਜਾ ਕੇ ਟੋਰਾਂਟੋ ਇੱਕ ਫਤਿਹ ਮੀਡੀਆ ਜਿਹੜਾ ਜੋਤੀ ਮਾਨ ਆ ਬਾਈ ਆਪਣਾ, ਉਹ ਕਰਦਾ, ਇੱਕ ਐਂਕਰ ਚੈਨਲ ਚਲਾਉਂਦਾ ਉਹ, ਉਹਦੇ ਚੈਨਲ ਦੇ ਉੱਤੇ ਅੱਜ ਤੋਂ 3 ਮਹੀਨੇ ਪਹਿਲਾਂ ਇਹ ਗੱਲ ਕਹਿ ਦਿੱਤੀ ਗਈ ਸੀ ਵੀ ਜੇ ਇਹ ਕੇਸ ਸੋਲਵ ਕਰਨਾ ਤਾਂ ਅਵਤਾਰ ਸਿੰਘ ਖੰਡੇ ਦੀ ਮਾਤਾ ਜੀ ਨੂੰ ਇੱਕ ਵਾਰ ਕੈਮਰੇ ਮੂਹਰੇ ਲਿਆਓ। ਉਹ ਕੁਦਰਤੀ ਜਿੱਦਾਂ ਕਹਿੰਦੇ ਨੇ ਪੰਜਾਬੀ 'ਚ ਵੀ ਭਾਈ ਜਦ ਕੋਈ ਬੰਦਾ ਕਿਸੇ ਚੀਜ਼ ਨੂੰ ਦਿਲ ਤੋਂ ਚਾਹੁੰਦਾ ਤਾਂ ਆਟੋਮੈਟਿਕ ਵੀ ਜਿਹੜੀ ਕੁਦਰਤ ਹੁੰਦੀ ਆ ਉਹਦੀ ਹੈਲਪ ਕਰਨ ਲੱਗ ਜਾਂਦੀ ਆ। ਉਹ ਵੀਡੀਓ ਵੀ ਚਲੋ ਅੱਜ ਆ ਗਈ ਮੂਹਰੇ ਅੱਖਾਂ ਦੇ। ਹੁਣ ਨਾਲ ਮੈਂ ਜਿਹੜੀ ਚੀਜ਼ ਐਡ ਕਰਨ ਆਇਆ ਇਹ ਵੀਡੀਓ ਦੇ ਵਿੱਚ, ਲਾਈਵ ਦੇ ਵਿੱਚ, ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਮਨਦੀਪ ਸਿੱਧੂ ਨੂੰ, ਦੀਪ ਦਾ ਜੋ ਭਾਈ ਆ, ਉਹਨੂੰ ਕਹਿਣੀ ਚਾਹੁੰਦਾ ਵੀ ਭਾਈ ਹੁਣ ਟਾਈਮ ਆ ਗਿਆ, ਟਾਈਮ ਆ ਗਿਆ, ਤੁਹਾਨੂੰ ਬੈਠਿਆਂ ਨੂੰ ਹੁਣ ਬਹੁਤ ਚਿਰ ਹੋ ਗਿਆ, ਦੀਪ ਨੂੰ ਗਏ ਨੂੰ 2 ਸਾਲ ਤੋਂ ਉੱਤੇ ਹੋ ਗਏ। ਹੁਣ ਟਾਈਮ ਆ ਗਿਆ ਵੀ ਆ ਕੇ ਸੰਗਤ ਦੇ ਵਿੱਚ ਜੋ ਸਿੱਖ ਕੌਮ ਆ, ਮੈਂ ਸੰਗਤ ਤੇ ਸਿੱਖ ਕੌਮ ਕਿਉਂ ਨਾਂ ਲਾ ਰਿਹਾ ਦੋ ਚੀਜ਼ਾਂ ਇਹ, ਕਿਉਂਕਿ ਜਿਹੜਾ ਦੀਪ ਸਿੱਧੂ ਹੀਰਾ ਸੀਗਾ ਉਹ ਕੌਮ ਦਾ ਹੀਰਾ ਸੀਗਾ, ਉਹ ਸਿੱਖ ਸੰਗਤ ਦੇ ਵਿੱਚ ਰਿਹਾ ਤੇ ਇਹਨਾਂ ਦੀ ਵਿਚਾਰਧਾਰਾ ਦੇ ਨਾਲ ਉਹ ਸਹਿਮਤ ਸੀਗਾ ਸਾਰੀਆਂ ਚੀਜ਼ਾਂ ਨਾਲ। ਮਨਦੀਪ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ, ਉਹਨੂੰ ਸਪੈਸ਼ਲ ਟੈਗ ਵੀ ਕੀਤੀ ਜਾਊਗੀ ਵੀਡੀਓ ਤੇ ਨਾਲ ਇਹ ਉਹਨੂੰ ਫੋਨ ਵੀ ਕੀਤਾ ਜਾਊਗਾ ਵੀ ਭਾਈ ਸਮਾਂ ਆ ਗਿਆ ਹੁਣ, ਵੋਟਾਂ ਦਾ ਸਾਨੂੰ ਕੋਈ ਇੰਟਰਸਟ ਨਹੀਂ, ਉਹ ਚਾਹੇ ਜਿੱਤੇ ਚਾਹੇ ਹਾਰੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਅੰਮ੍ਰਿਤਪਾਲ ਭਾਈ ਹੁਣ ਸਮਾਂ ਆ ਚੁੱਕਿਆ, ਆ ਕੇ ਸੰਗਤ ਦੇ ਸਾਹਮਣੇ ਜੋ ਕੁਝ ਹੋਇਆ, ਜੋ ਕੁਝ ਅੰਮ੍ਰਿਤਪਾਲ ਨੇ ਤੇਰੇ ਨਾਲ ਫੋਨ ਤੇ ਗੱਲਾਂ ਕੀਤੀਆਂ ਨੇ, ਕਿਵੇਂ ਤੁਸੀਂ ਰੀਨਾ ਰਾਏ ਨੂੰ ਉੱਥੋਂ ਕੱਢਿਆ ਜਿੱਦਣ ਦੀਪ ਦਾ ਹੋਇਆ ਸੀ ਐਕਸੀਡੈਂਟ, ਉਹ ਆ ਕੇ ਗੱਲਾਂ ਸਾਰੀਆਂ ਹੀ ਕਲੀਅਰ ਕਰ ਦੇਵੇ। ਸੰਗਤ ਦੇ ਵਿੱਚ ਗੱਲ ਬਿਲਕੁਲ ਕੱਲੀ ਕੱਲੀ ਕਲੀਅਰ ਚਾਹੀਦੀ ਆ ਵੀ ਭਾਈ ਕੀ ਹੋਇਆ ਸੀ, ਕਿਵੇਂ ਅਸੀਂ ਭੇਜਿਆ ਇੱਥੋਂ ਉਹਨੂੰ, ਜਾਂ ਦੀਪ ਦੇ ਜਾਣ ਤੋਂ ਬਾਅਦ ਕੀ ਕੀ ਕੁਛ ਕਰਾਇਆ ਗਿਆ, ਕੀ ਕੀ ਕੁਛ ਇਹ ਤੋਂ ਦੱਸਿਆ ਗਿਆ, ਆਪਣੇ ਅੰਮ੍ਰਿਤਪਾਲ ਤੋਂ ਕਹਾਇਆ ਗਿਆ। ਇਹ ਆ ਕੇ ਕੱਲੀ ਕੱਲੀ ਗੱਲ ਮੂਹਰੇ ਸੰਗਤ ਦੇ ਵਿੱਚ ਕਲੀਅਰ ਕਰ ਦੇਵੇ। ਇਹਨੂੰ ਦਿੰਨੇ ਆ ਅਸੀਂ ਐਤਵਾਰ ਤੱਕ ਦਾ ਟਾਈਮ। ਐਤਵਾਰ ਜਾਣੀ ਕਿ ਅੱਜ ਹੋ ਗਿਆ ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 3 ਦਿਨ ਇਹਨੂੰ ਦੇਤੇ। ਜੇ ਇਹਨੇ ਐਤਵਾਰ ਤੱਕ ਸੰਗਤ ਦੇ ਸਾਹਮਣੇ ਲਿਆ ਕੇ ਸੱਚਾਈ ਨਾ ਰੱਖੀ ਜਾਂ ਕੋਈ ਨਾ ਗੱਲ ਕਹੀ, ਤਾਂ ਸੋਮਵਾਰ ਤੋਂ ਬਾਅਦ ਸਾਡੇ ਦਿਨ ਹੋਣਗੇ ਸਾਰੇ ਉਹ। ਤੇ ਜੋ ਕੁਛ ਅਸੀਂ ਇਹਨੂੰ ਕੱਢ ਕੇ ਦਵਾਂਗੇ, ਜੋ ਕੁਛ ਇਹਦੇ ਲਈ ਅਸੀਂ ਬਣਾਵਾਂਗੇ ਸਿਨੈਰੀਓ, ਤੇ ਉਹ ਕੱਲੀ ਕੱਲੀ ਚੀਜ਼ ਦਾ ਇਹ ਜਵਾਬਦੇਹ ਹੋਊਗਾ। ਅਸੀਂ ਹਲੇ ਵੀ ਰਿਸਪੈਕਟ ਕਰਦੇ ਆ ਉਹ ਜਿਹੜਾ ਦੀਪ ਸਿੱਧੂ ਸੀਗਾ, ਇਹ ਬੜੇ ਖੁਸ਼ ਨਸੀਬ ਬੰਦੇ ਨੇ ਵੀ ਇਹਨਾਂ ਦੇ ਘਰ ਦੇ ਵਿੱਚ ਦੀਪ ਸਿੱਧੂ ਨੇ ਜਨਮ ਲਿੱਤਾ। ਇਹਨਾਂ ਨੂੰ ਕੌਮ ਦੇ ਵਿੱਚ, Punjab ਦੇ ਵਿੱਚ ਕੀ ਕਦੇ ਪੂਰੇ ਵਰਲਡ ਦੇ ਵਿੱਚ ਜਦ ਦੀਪ ਚਲੇ ਗਿਆ, ਇਹਨਾਂ ਨੂੰ ਜਿੰਨੀ ਵੀ ਸਿੱਖ ਸੰਗਤ ਸੀਗੀ ਜਾਂ ਸਿੱਖ ਕੌਮ ਸੀ ਜਾਂ ਮੰਨ ਲਓ ਪੰਜਾਬੀ ਸੀਗੇ ਪੂਰੇ ਵਰਲਡ ਦੇ ਵਿੱਚ, ਇਹਨਾਂ ਦੇ ਪੂਰੇ ਟੱਬਰ ਨੂੰ ਇੱਥੇ ਤੱਕ ਬਿਠਾਇਆ ਗਿਆ, ਉੱਚੇ ਲੈਵਲ ਤੇ ਰੱਖਿਆ ਗਿਆ ਵੀ ਭਾਈ ਇਹ ਉਹ ਯੋਧੇ ਦੇ ਪਰਿਵਾਰ ਵਾਲੇ ਨੇ ਜਿਹੜੇ ਦੀਪ ਸਿੱਧੂ ਜਦ ਜਿਉਂਦਾ ਸੀਗਾ, ਬੋਲਦਾ ਸੀਗਾ, ਲੋਕਾਂ ਨੂੰ ਜਗਾਉਂਦਾ ਸੀਗਾ ਵੀ ਭਾਈ ਐਂ ਨਹੀਂ ਏਦਾਂ ਗੇਮ ਆ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਭਾਈ ਬੜੇ ਖੁਸ਼ ਨਸੀਬ ਹੋ ਤੁਸੀਂ ਜੋ ਤੁਹਾਡੇ ਘਰ ਦੇ ਵਿੱਚ ਦੀਪ ਸਿੱਧੂ ਵਰਗੇ ਯੋਧੇ ਆਏ ਨੇ। ਤਾਂ ਇਹੀ ਆ ਵੀ ਹੁਣ ਉਹ ਯੋਧੇ ਨੂੰ ਇੱਕ ਸੱਚੀ ਸ਼ਰਧਾਂਜਲੀ ਇਹੀ ਆ ਵੀ ਭਾਈ ਹੁਣ ਜਿਹੜੀਆਂ ਗੱਲਾਂ ਤੇਰੀਆਂ ਅੰਮ੍ਰਿਤਪਾਲ ਨਾਲ ਹੋਈਆਂ ਨੇ, ਹੁਣ ਸਾਨੂੰ ਤਾਂ ਵਿੱਚੋਂ ਸਾਰਿਆਂ ਨੂੰ ਪਤਾ ਆ ਵੀ ਕੀ ਗੱਲ ਆ ਕੀ ਬਾਤ ਆ, ਉਹ ਆ ਕੇ ਸੰਗਤ ਦੇ ਮੂਹਰੇ ਕਲੀਅਰ ਕਰ ਜਾ, ਸਾਫ਼ ਕਰ ਦੇ। ਸਿੱਖ ਕੌਮ ਬੜੀ ਦਿਆਲੂ ਆ। ਅਕਾਲ ਤਖਤ ਤੇ ਜਾ ਕੇ ਜੇ ਕੋਈ 19 ਕੀ ਗੱਲ ਹੋਈ ਵੀ ਆ, ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਮਾਫੀ ਵੀ ਮੰਗ ਲਈ, ਕੁਛ ਨਹੀਂ ਹੁੰਦਾ ਹੈਗਾ, ਸਾਰਾ ਕੁਛ ਕਲੀਅਰ ਹੋਣਾ, ਕੋਈ ਡਰ ਨਹੀਂ, ਸਾਰੀ ਸਿੱਖ ਸੰਗਤ ਤੇਰੇ ਨਾਲ ਆ। ਅਸੀਂ ਤਾਂ ਭਾਈਆਂ, ਤੂੰ ਵੀ ਸਾਡਾ, ਦੀਪ ਨਹੀਂ ਰਿਹਾ ਚੱਲ ਕੋਈ ਨਾ, ਫਿਰ ਕੀ ਹੋ ਗਿਆ, ਆਪਾਂ ਪਿੱਛੇ ਹੈਗੇ ਆ ਸਾਰੇ ਤੇ ਆਪਣੇ ਨਾਲ ਆਪਣੇ ਭਾਈ ਵੀ ਸਾਰੇ ਹੈਗੇ ਨੇ। ਇਹੀ ਹੱਥ ਜੋੜ ਕੇ ਬੇਨਤੀ ਆ ਦੁਬਾਰਾ ਚ ਫੇਰ ਮਨਦੀਪ ਸਿੱਧੂ ਨੂੰ ਆ ਕੇ ਸੰਗਤ ਦੇ ਵਿੱਚ ਗੱਲ ਕੱਲੀ ਕੱਲੀ ਕਲੀਅਰ ਕਰ ਜਾਵੇ। ਤੇ ਹੁਣ ਤੋਂ ਬਾਅਦ ਜੇ ਉਹ ਐਤਵਾਰ ਤੱਕ, ਮੈਂ ਦੁਬਾਰਾ ਚ ਰਿਪੀਟ ਕਰ ਦਵਾਂ ਗੱਲ, ਉਹ ਜੇ ਐਤਵਾਰ ਤੱਕ ਉਹ ਬੰਦਾ ਨਾ ਆ ਕੇ ਗੱਲਾਂ ਕਲੀਅਰ ਉਹਨੇ ਕੀਤੀਆਂ ਤਾਂ ਸੋਮਵਾਰ ਤੋਂ ਬਾਅਦ ਦਿਨ ਸਾਡੇ ਹੋਣਗੇ। ਜੋ ਕੁਛ ਕੱਢ ਕੱਢ ਕੇ ਅਸੀਂ ਸੰਗਤ ਦੇ ਮੂਹਰੇ ਲੈ ਕੇ ਆਵਾਂਗੇ, ਉਹਦਾ ਉਹ ਜਵਾਬਦੇਹ ਹੋਊਗਾ। ਆ ਜਿਹੜੀ ਅੱਜ ਆਪਣੀ ਕਲਿੱਪ ਆਈ ਨਿਕਲੀ ਆ ਬਾਹਰ ਵੀਡੀਓ, ਅਵਤਾਰ ਸਿੰਘ ਖੰਡੇ, bhai avtar singh khanda ਮਾਤਾ ਜੀ ਜਿਹੜੀ ਕਲਿੱਪ ਬਾਹਰ ਆਈ ਆ, ਤੇ ਇਹ ਚੀਜ਼ ਦਾ ਜਵਾਬ ਦੇ ਜਿਹੜੇ ਇਹਦੇ ਸਪੋਰਟਰ ਨੇ, ਜਿਹੜੇ ਇਹਨੂੰ ਯੋਧਾ ਕਹਿੰਦੇ ਨੇ ਅਮ੍ਰਿਤਪਾਲ ਨੂੰ, ਜਿਹੜੇ ਜਰਨੈਲ ਜਰਨੈਲ ਕਹਿੰਦੇ ਨੇ, ਉਹ ਭਾਈ ਦੇ ਸਕਦੇ ਨੇ। ਸੋਸ਼ਲ ਮੀਡੀਆ ਵਾਲਿਓ, ਤੁਹਾਡੇ ਲਈ ਇੱਕ ਨਵਾਂ ਟੌਪਿਕ ਹੁਣ ਅੱਜ ਛਿੜ ਚੁੱਕਿਆ, ਆਲੇ ਦੁਆਲੇ ਪੂਰਾ ਵਾਇਰਲ ਹੋ ਰਿਹਾ। ਤੁਸੀਂ ਆਪਣੇ ਪੂਰੇ ਜਿਹੜੇ ਜਿਹੜੇ ਬੰਦਿਆਂ ਨੇ ਵੀਡੀਓ ਚੱਕ ਚੱਕ ਪਾਉਣੀ ਆ, ਜਿਹਨਾਂ ਜਿਹਨਾਂ ਨੇ ਪੈਸੇ ਕਮਾਉਣੇ ਨੇ, ਜਾਂ ਮੰਨ ਲਓ ਵੀ ਜਾਣੀ ਕਿ ਬਾਹਰ ਵਾਲੇ ਲੋਕਾਂ ਨੂੰ ਪਾਗਲ ਬਣਾਉਣਾ ਵੀ ਨਹੀਂ ਜੀ ਇਹ ਫੇਕ ਆ ਜੀ, ਇਹ ਉਹ ਆ। ਅਸੀਂ ਇਹ ਚੀਜ਼ ਦਾ ਮੈਂ ਇਨਾਮ ਰੱਖਦਾ ਪੂਰੇ ਵਰਲਡ ਦੇ ਵਿੱਚ, ਕੋਈ ਵੀ ਬੰਦਾ ਜਿਹੜੀਆਂ ਹੁਣ ਤੱਕ ਆਡੀਓ ਆਈਆਂ ਨੇ ਜਾਂ ਮਤਲਬ ਵੀਡੀਓ ਬਾਹਰ ਨਿਕਲੀਆਂ ਨੇ, ਇੱਕ ਵੀ ਬੰਦਾ ਕਿਸੇ ਵੀ ਲੈਬੋਰਟਰੀ ਲੈਬ ਵਿੱਚ ਜਾ ਕੇ ਚੈੱਕ ਕਰਾ ਲਓ, ਆਵਾਜ਼ ਜੇ ਕਿਤੇ ਵੀ ਕੋਈ ਏਕਣ ਹੋਈ ਵੀ ਇਹ ਫੇਕ ਬਣੀ ਹੋਈ ਆ, ਤਾਂ ਅਸੀਂ ਉਹ ਬੰਦੇ ਨੂੰ ਇਨਾਮ ਦਵਾਂਗੇ। ਸਾਡੇ ਵਿੱਚ ਲਿਆ ਕੇ ਰੱਖੇ ਵੀ ਭਾਈ ਆਹ ਦੇਖੋ ਮੈਂ ਕੱਢ ਲਿਆ ਸਬੂਤ ਵੀ ਇਹ ਆਵਾਜ਼ ਫੇਕ ਬਣਾਈ ਗਈ ਆ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਕੋਈ ਫੇਕ ਨਹੀਂ, ਕੋਈ ਕੁਛ ਨਹੀਂ। ਜਿੰਨੀਆਂ ਵੀ ਚੀਜ਼ਾਂ ਹੁਣ ਆਈਆਂ ਨੇ, ਕੱਲੀ ਕੱਲੀ ਗੱਲ ਸੱਚੀ ਆ, ਕੱਲੀ ਕੱਲੀ ਗੱਲ ਦੇ ਵਿੱਚ ਤਰਕ ਦੇ ਵਿੱਚ ਗੱਲ ਕੀਤੀ ਗਈ ਆ। ਇਹੀ ਗੱਲ ਮੈਂ ਦੁਬਾਰਾ 'ਚ ਫੇਰ ਜਾਣ ਲੱਗਿਆ ਤੀਜੀ ਵਾਰ ਰਿਪੀਟ ਕਰ ਦਵਾਂ। ਇਹ ਸਪੈਸ਼ਲ ਜਿਹੜੀ ਵੀਡੀਓ ਮੈਂ ਮਨਦੀਪ ਸਿੱਧੂ ਲਈ ਬਣਾ ਰਿਹਾ, ਜੋ ਦੀਪ ਸਿੱਧੂ ਦਾ ਭਾਈ ਆ, ਉਹ ਬੰਦੇ ਨੂੰ ਅਸੀਂ ਐਤਵਾਰ ਤੱਕ ਦਾ ਦਿੰਨੇ ਆ ਟਾਈਮ ਵੀ ਐਤਵਾਰ ਤੱਕ ਆ ਕੇ ਸੰਗਤ ਦੇ ਵਿੱਚ ਚੀਜ਼ਾਂ ਸਾਰੀਆਂ ਕਲੀਅਰ ਕਰ ਦੇਵੇ ਵੀ ਰੀਨਾ ਰਾਏ ਕਿਉਂ ਗਈ ਸੀਗੀ ਉੱਥੋਂ, ਕਿਹਨੇ ਕੱਢੀ ਸੀ, ਦੀਪ ਸਿੱਧੂ ਨਾਲ ਕੀ ਹੋਇਆ ਸੀ, ਅਮ੍ਰਿਤਪਾਲ ਨੇ ਫੋਨ ਤੇ ਇਹਨੂੰ ਕਿਉਂ ਗਾਲਾਂ ਕੱਢੀਆਂ ਸੀਗੀਆਂ, ਅਮ੍ਰਿਤਪਾਲ ਨੇ ਫੋਨ ਦੇ ਉੱਤੇ ਇਹਨੂੰ ਕਿਹੜੇ ਕਿਹੜੇ ਲਾਲਚ ਦਿੱਤੇ ਗਏ ਤੇ ਇਹ ਕਿਉਂ ਚੁੱਪ ਰਿਹਾ। ਇਹ ਆ ਕੇ ਅਕਾਲ ਤਖਤ, ਸ੍ਰੀ ਅਕਾਲ ਤਖਤ ਦੇ ਵਿੱਚ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕੋਲ ਖੜ ਕੇ ਕੱਲੀ ਕੱਲੀ ਗੱਲ ਸੱਚਾਈ ਬਿਆਨ ਕਰ ਦੇਵੇ। ਨਹੀਂ ਫਿਰ ਗਾਹਾਂ ਵਾਲੀ ਵਾਰ ਜਿਹੜੇ ਸੋਮਵਾਰ ਤੋਂ ਉਹ ਸਾਡੇ ਹੋਣਗੇ, ਅਸੀਂ ਸੰਗਤ ਮੂਹਰੇ ਲੈ ਕੇ ਆਵਾਂਗੇ ਸੱਚਾਈ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।